ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਬੀਬਾ Harsimrat Kaur Badal ਵੱਲੋਂ ਲੋਕ ਸਭਾ ਦੇ ਵਿੱਚ ਅੱਜ ਕਿਸਾਨੀ ਮੁੱਦਿਆਂ ਨੂੰ ਚੁੱਕਿਆ ਗਿਆ। ਉਹਨੇ ਕਿਹਾ ਕਿ ਪੰਜਾਬ ਦੀ ਕਿਸਾਨੀ ਨੂੰ ਮਜ਼ਬੂਤ ਕਰਨ ਵਾਸਤੇ Bagha Border ਹੋ ਗਿਆ, ਇਹਨੂੰ ਖੋਲ੍ਹਣਾ ਚਾਹੀਦਾ ਤਾਂ ਜੋ ਸਾਡਾ ਵਪਾਰ ਵੱਧ ਸਕੇ। ਤੇ ਦੂਜੇ ਪਾਸੇ ਉਹਨਾਂ ਨੇ ਜੋ ਕਿਸਾਨ ਸੰਘਰਸ਼ ਕਰ ਰਹੇ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਉਹਨਾਂ ਦੀ ਗੱਲ ਵੀ ਕੀਤੀ ਹੈ।
ਪੰਜਾਬ ਇੱਕ ਕਿਸਾਨੀ ਸੂਬਾ ਹੈ। ਇਸ ਕਿਸਾਨ ਦੇ ਉੱਤੇ ਬਹੁਤ ਵੱਡੇ ਵੱਡੇ ਸੰਕਟ ਨੇ। ਅੱਜ ਕਿਸਾਨਾਂ ਨੇ, ਨੌਜਵਾਨਾਂ ਨੇ ਤੇ ਮਾਈਨੋਰਿਟੀਜ਼ ਤਿੰਨਾਂ ਨੇ ਇਹਨਾਂ ਨੂੰ ਰਿਜੈਕਟ ਕੀਤਾ ਹੈ, ਜਿਹਦੇ ਕਰਕੇ ਇਹਨਾਂ ਦੇ ਨੰਬਰ ਘਟੇ ਨੇ, ਕਿਉਂਕਿ ਇਹਨਾਂ ਨੇ 800 ਕਿਸਾਨ ਸ਼ਹੀਦ ਕਰਾਤੇ ਪੰਜਾਬ ਦੀ ਬਰੂਹਾਂ 'ਚ ਤੇ ਉਹਨਾਂ ਨੂੰ ਚੱਕਿਆ ਯੂਪੀ ਦੇ ਇਲੈਕਸ਼ਨਾਂ ਤੋਂ ਪਹਿਲੇ ਆ ਕਹਿ ਕੇ ਕਿ ਤੁਹਾਡਾ ਐਮਐਸਪੀ ਲੀਗਲ ਗਾਰੰਟੀ ਕੀਤੀ ਜਾਊਗੀ ਤੇ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਲੇਕਿਨ ਨਾ ਤੇ ਉਹਨਾਂ ਦੀ ਮੰਗਾਂ ਪੂਰੀ ਕੀਤੀਆਂ। ਤੇ ਜਦ ਉਹ ਕਿਸਾਨ 2024 ਚ ਇੱਕ ਵਾਰ ਫੇਰ ਦਿੱਲੀ ਆ ਕੇ ਧਰਨਾ ਲਾਣਾ ਚਾਹੁੰਦੇ ਸੀ, ਤੁਹਾਨੂੰ ਹੈਰਾਨੀ ਹੋਊਗੀ ਉਹਨਾਂ ਨੂੰ ਪੰਜਾਬ ਦੇ ਬਾਰਡਰਾਂ 'ਚ ਰੋਕ ਕੇ ਕਿਸ ਤਰ੍ਹਾਂ ਹਰਿਆਣੇ ਦੀ ਸਰਕਾਰ ਤੇ ਪੁਲਿਸ ਨੇ ਜਿਹੋ ਜਿਹੀ ਤਸ਼ੱਦਦ ਕੀਤੀ, ਉਹਨਾਂ ਦੇ ਉੱਤੇ ਅਥਰੂ ਗੈਸ, ਗੋਲੀਆਂ ਦੀ ਬੁਛਾਰ ਕਰਕੇ ਕਿੰਨੇ ਕਿਸਾਨਾਂ ਨੂੰ ਘਾਇਲ ਕਰਤਾ, ਟਰੈਕਟਰ ਉਹਨਾਂ ਦੇ ਭੰਨ ਤੇ, ਨੌਜਵਾਨ ਮੁੰਡਾ ਸ਼ੁਭਦੀਪ ਮੇਰੇ ਹਲਕੇ ਦਾ, ਉਹਨੂੰ ਸ਼ਹੀਦ ਕਰ ਦਿੱਤਾ ਤੇ ਸਾਡਾ ਮੁੱਖ ਮੰਤਰੀ ਮੂੰਹ 'ਚ ਤਾਲੇ ਲਾ ਕੇ ਬੈਠਿਆ ਰਿਹਾ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਕਿਸਾਨੀ ਇਸ਼ੂਜ਼ ਨੂੰ ਇਹਨਾਂ ਨੂੰ ਸੌਰਟ ਆਊਟ ਕੀਤਾ ਜਾਏ, ਸਰਕਾਰ ਉਹਨਾਂ ਨੂੰ ਵੱਖਵਾਦੀ, ਆਤੰਕਵਾਦੀ ਤਸ਼ੱਦਦ ਕਰਨਾ ਬੰਦ ਕਰੇ ਤੇ ਜਿਹੜੇ ਵਾਅਦੇ ਕੀਤੇ ਨੇ ਉਹਨਾਂ ਵਾਅਦਿਆਂ ਨੂੰ ਪੂਰਾ ਕਰੇ।
ਸੋ ਬੀਬਾ Harsimrat Kaur Badal ਵੱਲੋਂ ਸ਼ੁਭਕਰਨ ਨੂੰ ਲੈ ਕੇ ਵੀ ਆਵਾਜ਼ ਚੁੱਕੀ ਗਈ। ਉਹਨਾਂ ਕਿਹਾ ਕਿ ਨੌਜਵਾਨ ਸ਼ਹੀਦ ਹੋ ਗਿਆ ਸੀਗਾ। ਤੇ ਦੂਜੇ ਪਾਸੇ ਸਾਡੇ ਕਿਸਾਨ ਆਗੂ Jagjit Singh Dallewal ਨਾਲ ਗੱਲਬਾਤ ਹੋਈ ਆ, ਤੁਹਾਨੂੰ ਸੁਣਾਉਂਦੇ ਹਾਂ।
ਸੋ ਡੱਲੇਵਾਲ ਸਾਹਿਬ, ਅੱਜ ਇੱਥੇ ਲੋਕ ਸਭਾ ਦੇ ਵਿੱਚ ਬੀਬਾ Harsimrat Kaur Badal ਵੱਲੋਂ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਆਵਾਜ਼ ਚੁੱਕੀ ਗਈ ਆ। ਉਹਨੇ ਕਿਹਾ ਕਿ ਪਹਿਲਾਂ ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀਗਾ ਤਾਂ 800 ਦੇ ਕਰੀਬ ਕਿਸਾਨ ਸਾਡੇ ਸ਼ਹੀਦ ਹੋ ਗਏ ਸੀਗੇ ਤੇ ਹੁਣ ਵੀ ਸਾਡੇ ਕਿਸਾਨ ਨੇ ਉਹ ਦਿੱਲੀ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਰੋਕ ਲਿਆ ਗਿਆ ਤੇ ਨਾਲ ਹੀ ਉਹਨੇ ਸ਼ੁਭਦੀਪ ਦੀ ਵੀ ਗੱਲ ਕੀਤੀ ਹੈ ਜੀ।
ਦੇਖੋ, ਗੱਲ ਇਹ ਹੈ, ਇਸ ਵੇਲੇ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਜਿਸ ਤਰੀਕੇ ਦੇ ਨਾਲ ਅੰਦੋਲਨ ਲੜਿਆ ਗਿਆ ਤੇ ਅੰਦੋਲਨ ਨੇ ਆਪਦੇ ਸਿੱਟੇ ਕੱਢੇ ਨੇ, ਰਿਜ਼ਲਟ ਨਿਕਲੇ ਨੇ ਅੰਦੋਲਨ ਦੇ, ਉਹਦੇ ਵਿੱਚ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਇਹ ਸੋਚਣ ਲਈ ਮਜਬੂਰ ਕੀਤਾ ਹੈ ਕਿ ਕਿਸਾਨੀ ਦੀ ਗੱਲ ਕੀਤੇ ਬਿਨਾਂ ਸੱਤਾ ਤੇ ਟਿਕਣਾ, ਸੱਤਾ ਤੇ ਬੈਠਣਾ ਐਡਾ ਆਸਾਨ ਕੰਮ ਆਉਣ ਵਾਲੇ ਸਮੇਂ 'ਚ ਭਵਿੱਖ 'ਚ ਨਹੀਂ ਰਹਿਣਾ।
ਜੀ ਜੀ।
ਤੋ ਜਿਹੜਾ ਉਹਨਾਂ ਨੇ ਉੱਥੇ ਬੋਲੇ ਨੇ, ਜਿੰਨੇ ਵੀ ਐਮਪੀ ਸਾਹਿਬਾਨ ਉੱਥੇ ਬੋਲੇ ਨੇ, ਜਿਨ੍ਹਾਂ ਨੇ ਕਿਸਾਨਾਂ ਦੇ ਪਿਛਲੇ ਅੰਦੋਲਨ ਦੇ ਸਾਡੇ ਸ਼ਹੀਦਾਂ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਲਖੀਮਪੁਰ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਅੱਜ ਚੱਲ ਰਹੇ ਮੋਰਚੇ ਦੇ ਵਿੱਚ ਸ਼ੁਭਕਰਨ ਦੀ ਗੱਲ ਕੀਤੀ ਹੈ ਔਰ ਸਾਡੇ ਰਸਤੇ ਰੋਕ ਕੇ ਸਾਨੂੰ ਦਿੱਲੀ ਨਾ ਜਾਣ ਦੇਣਾ ਤੇ ਲੋਕਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਉਣ ਵਾਲੀ ਗੱਲ ਨੂੰ ਰੱਖੀ ਹੈ, ਅਸੀਂ ਕਹਾਂਗੇ ਕਿ ਉਹਨਾਂ ਦਾ ਅਸੀਂ ਸ਼ਲਾਘਾਯੋਗ ਕਦਮ ਉਹਨਾਂ ਦਾ ਕਿਸਾਨੀ ਵੱਲ ਨੂੰ ਵਧਾਇਆ ਹੋਇਆ ਹੱਥ ਚੰਗੀ ਗੱਲ ਹੈ।
ਜੀ, ਜੀ, ਜੀ,
ਜ਼ਿੰਮੇਵਾਰੀ ਵਾਲੀ ਗੱਲ ਕੀਤੀ ਆ, ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਲੋਕਾਂ ਦੀਆਂ ਵੋਟਾਂ ਨਾਲ ਇਹ ਉੱਥੇ ਪਹੁੰਚੇ ਨੇ ਤੇ ਜੇ ਲੋਕਾਂ ਦੀ ਆਵਾਜ਼ ਬਣ ਰਹੇ ਨੇ, ਕਿਸਾਨਾਂ ਦੀ ਆਵਾਜ਼ ਬਣ ਰਹੇ ਨੇ, ਤਾਂ ਇਹਨੂੰ ਅਸੀਂ ਉਹਨਾਂ ਦਾ ਸ਼ਲਾਘਾਯੋਗ ਕਦਮ ਵੀ ਕਹਾਂਗੇ ਤੇ ਨਾਲ ਦੀ ਨਾਲ ਅਸੀਂ ਇਹਨਾਂ ਤੋਂ ਉਮੀਦ ਰੱਖਦੇ ਹਾਂ ਤੇ ਮੰਗ ਕਰਦੇ ਹਾਂ ਕਿ ਇਸ ਗੱਲ ਨੂੰ ਇੱਥੇ ਹੀ ਨਾ ਛੱਡਿਆ ਜਾਏ ਕਿ ਜੀ ਅਸੀਂ ਆਵਾਜ਼ ਚੱਕ ਲਈ।
ਜੀ ਜੀ
ਇਹ ਪ੍ਰਾਈਵੇਟ ਬਿੱਲ ਸਾਡੀ MSP ਦੀ ਗਰੰਟੀ ਦੇ ਕਾਨੂੰਨ ਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਦਾ ਔਰ ਕਿਸਾਨਾਂ ਲਈ ਕਰਜ਼ ਮੁਕਤੀ ਦਾ, ਇਹਨਾਂ ਨੂੰ ਪ੍ਰਾਈਵੇਟ ਬਿੱਲ ਲਿਆ ਕੇ ਇਹ ਹੀਲਾ ਕਰਨਾ ਚਾਹੀਦਾ ਹੈ ਤਾਂ ਕਿ ਆਪਦਾ ਇਹ ਬਣਦਾ ਜਿਹੜਾ ਉਹ ਫਰਜ਼ ਵੀ ਨਿਭਾ ਸਕਣ।
ਜੀ। ਸੋ ਡੱਲੇਵਾਲ ਸਾਹਿਬ, ਜਿੱਥੇ ਲੋਕ ਸਭਾ ਦੇ ਮੈਂਬਰ ਨੇ ਉਹ ਲਗਾਤਾਰ ਕਿਸਾਨਾਂ ਦੀ ਗੱਲ ਕਰਦੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਕਦੇ ਆਉਂਦਾ ਨਹੀਂ ਅਸੀਂ ਕਿਸਾਨ ਆਗੂਆਂ ਦੀ ਗ੍ਰਹਿ ਮੰਤਰੀ ਨਾਲ ਮੁਲਾਕਾਤ ਕਰਾਈਏ ਜਾਂ ਖੇਤੀਬਾੜੀ ਮੰਤਰੀ ਨਾਲ ਮੁਲਾਕਾਤ ਕਰਾਈਏ, ਕੋਈ ਹੱਲ ਕੱਢੀਏ ਜੀ?
ਦੇਖੋ, ਇਹ ਤਾਂ ਉਹਨਾਂ ਦੇ ਸਵਾਲ ਹੈ ਨਾ ਜੀ, ਇਹ ਸਾਡੇ ਤੇ ਨਹੀਂ ਇਹ ਸਵਾਲ, ਇਹ ਸਵਾਲ ਉਹਨਾਂ ਦੇ ਹੈ।
ਜੀ। ਨਹੀਂ, ਉਹਨਾਂ ਨੂੰ ਮੁਲਾਕਾਤ ਕਰਨੀ ਚਾਹੀਦੀ ਵੀ ਤੁਹਾਨੂੰ ਕਹਿਣ ਵੀ ਚਲੋ ਅਸੀਂ ਮੁਲਾਕਾਤ ਕਰਾਈਏ ਜੀ।
ਹਾਂਜੀ,
ਮੈਂ ਕਿਹਾ ਇਹਨਾਂ ਨੂੰ ਚਾਹੀਦਾ ਕਿ ਤੁਹਾਡੇ ਨਾਲ ਮੁਲਾਕਾਤ ਕਰਾਉਣ ਉੱਪਰ ਜੀ, ਤੁਹਾਨੂੰ ਲੈ ਕੇ ਜਾਣ ਨਾਲ।
ਨਹੀਂ, ਚਲੋ ਸਵਾਲ ਇਹ ਹੈ, ਮੁਲਾਕਾਤਾਂ ਕਰਵਾਉਣੀਆਂ ਤੇ ਮੁੱਦਿਆਂ ਦੇ ਲਈ ਸੀਰੀਅਸ ਹੋਣਾ, ਇਹ ਦੋਨਾਂ ਗੱਲਾਂ 'ਚ ਡਿਫਰੈਂਸ ਹੈ ਮੁਲਾਕਾਤ ਤਾਂ ਸਾਡੀ ਭਗਵੰਤ ਮਾਨ ਜੀ ਨੇ ਵੀ ਕਰਵਾਤੀ, ਇੱਕ ਨਹੀਂ ਚਾਰ ਕਰਵਾਤੀਆਂ, ਪਰ ਲਾਸਟ ਦੇ ਉੱਤੇ ਜਦੋਂ ਕਿਸਾਨ ਆਪਦੇ ਮੁੱਦੇ ਤੇ ਆਪਦੇ ਮਸਲਿਆਂ ਨੂੰ ਉੱਤੇ ਸਟਰੋਂਗਲੀ ਰੱਖਦੇ ਸੀ ਤਾਂ ਕਈ ਵਾਰੀ ਭਗਵੰਤ ਮਾਨ ਜੀ ਵੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਡਿੱਕ ਡੋਲੇ ਖਾਂਦੇ ਨਜ਼ਰ ਆਉਂਦੇ ਸੀ, ਡਾਵਾਂਡੋਲ ਹੁੰਦੇ ਨਜ਼ਰ ਆਉਂਦੇ ਸੀ ਤੋ ਇਸ ਕਰਕੇ ਮੀਟਿੰਗਾਂ ਕਰਵਾਉਣੀਆਂ ਕੋਈ ਮਸਲੇ ਦਾ ਹੱਲ ਨਹੀਂ।
ਜੀ ਜੀ। ਜੀ।
ਕਿਸਾਨਾਂ ਦੇ ਨਾਲ ਧਿਰ ਬਣ ਕੇ ਸਟੈਂਡ ਲੈ ਕੇ ਖੜਨਾ ਮਸਲੇ ਦਾ ਹੱਲ ਹੁੰਦਾ ਹੈ, ਔਰ ਉਹਦੇ ਲਈ ਕੌਣ ਖੜਦਾ, ਕਿੰਨਾ ਖੜਦੇ ਆ, ਇਹ ਜਿੱਦੇ ਪ੍ਰਾਈਵੇਟ ਬਿੱਲ ਆਏਗਾ ਉਹ ਬਿੱਲ ਆਉਣ ਤੇ ਆਪਣੇ ਆਪ ਕੌਣ ਕਿਸਾਨਾਂ ਦੇ ਪੱਖ 'ਚ ਖੜਦਾ ਸਪਸ਼ਟ ਹੋ ਜਾਊਗਾ।
ਠੀਕ, ਸ਼ੁਕਰੀਆ ਜੀ।
ਸੋ ਡੱਲੇਵਾਲ ਸਾਹਿਬ ਨੇ ਵੀ ਸਵਾਗਤ ਕੀਤਾ ਇਸ ਚੀਜ਼ ਦਾ। ਉਹਨੇ ਕਿਹਾ ਕਿ ਪਤਾ ਤਾਂ ਉਦੋਂ ਲੱਗੇਗਾ ਜਦੋਂ ਇਹ ਬਿੱਲ ਪਾਸ ਹੋਣਗੇ ਤੇ ਸਾਡੇ ਹੱਕ ਚ ਕੌਣ ਹੈ ਕੌਣ ਨਹੀਂ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।